ਤਗੜਾ ਤਗੜਾ ਹੀ ਹੁੰਦਾ ਤੇ ਮਾੜਾ ਮਾੜਾ ਹੀ ਹੁੰਦਾ। ਮੈਂ ਗੱਲ ਇਹ ਕਰਨ ਲੱਗਾ ਵੀ ਲਗਭਗ ਸਾਡੇ ਜਿਹੜੇ ਦੇਸ਼ ਦੀ ਆਬਾਦੀ ਆ, ਉਹ ਕਹਿੰਦੇ ਸੌ ਕਰੋੜ ਤੋਂ ਪਲੱਸ ਆ, ਪਰ ਸੌ ਕਰੋੜ ਲੋਕਾਂ ਦੇ ਵਿੱਚੋਂ, ਇੱਕ ਸੌ ਤੀਹ ਕਰੋੜ ਲੋਕਾਂ ਦੇ ਵਿੱਚੋਂ ਸਾਢੇ ਇਕਤਾਲੀ ਸੌ ਬੰਦੇ ਦਾ ਔਰ ਪੰਜ ਸੌ ਪੰਤਾਲੀ, ਢਾਈ ਸੌ ਕੁਛ, ਲਗਭਗ ਛੇ ਹਜ਼ਾਰ ਬੰਦੇ ਦਾ ਇਲਾਜ ਹੁੰਦਾ। ਛੇ ਹਜ਼ਾਰ ਤੋਂ ਬਾਅਦ ਬੰਦੇ ਨੂੰ ਜਾਂ ਤਾਂ ਸਿਫਾਰਸ਼ਾਂ ਲਾਉਣੀਆਂ ਪੈਂਦੀਆਂ, ਜਾਂ ਉਹ ਤਗੜਾ ਹੋਣਾ ਚਾਹੀਦਾ, ਪੈਸਾ ਹੋਣਾ ਚਾਹੀਦਾ ਉਹਦੇ ਕੋਲ, ਜਾਂ ਉਹਦੀ ਕਿਸੇ ਮੰਤਰੀ ਦੇ ਨਾਲ ਬਣਦੀ ਹੋਣੀ ਚਾਹੀਦੀ ਆ, ਜਾਂ ਉਹ ਰਿਸ਼ਤੇਦਾਰ ਹੋਣਾ ਚਾਹੀਦਾ। ਮੈਂ ਗੱਲ ਕਿੰਨਾਂ ਦੀ ਕੀਤੀ ਆ? ਲਗਭਗ ਸਾਡੇ ਜਿਹੜੇ ਵੀ ਮੰਤਰੀ ਆ, ਉਹ ਇਲਾਜ ਕਰਾਉਣ ਦਿੱਲੀ ਜਾ ਵੜਦੇ ਆ। ਜਿਹੜੇ ਵੀ ਐਮਐਲਏ ਆ, ਉਹ ਇਲਾਜ ਕਰਾਉਣ ਦਿੱਲੀ ਜਾ ਵੜਦੇ ਆ। ਜੇਕਰ ਉਹਨਾਂ ਦਾ ਦੰਦ ਵੀ ਦੁਖਦੇ ਹੋਣਗੇ, ਪੀਜੀਆਈ ਤੋਂ ਘੱਟ ਨਹੀਂ ਖੜਦੇ ਆਪਣੇ ਚੰਡੀਗੜ੍ਹ ਤੋਂ। ਜੇਕਰ ਉਦੋਂ ਥੋੜੀ ਜਿਹੀ ਬਿਮਾਰੀ ਗੰਭੀਰ ਹੋ ਜੇ ਤਾਂ ਦਿੱਲੀ ਜਾਂਦੇ ਆ। ਜੇਕਰ ਉਦੋਂ ਗੰਭੀਰ ਬਿਮਾਰੀ ਹੋ ਜੇ ਤਾਂ ਉਹ ਜਾ ਕੇ ਖੜ ਜਾਂਦੇ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ। ਪਰ ਮੈਂ ਭਗਵੰਤ ਮਾਨ ਜੀ ਤੁਹਾਨੂੰ ਇਹ ਬੇਨਤੀ ਕਰੂੰਗਾ, ਤੁਸੀਂ ਤਾਂ ਕੰਧਾਂ ਤੇ ਬੈਨਰ ਲਾਤੇ ਸੀ, ਸਭ ਕੁਝ ਕਰਤਾ ਸੀ। ਦੁੱਖ ਮੈਨੂੰ ਇਸ ਗੱਲ ਦਾ ਹੋਈ ਜਾਂਦਾ ਕਿ ਅੱਜ ਇੱਕ ਮੁੱਖ ਮੰਤਰੀ ਬਿਮਾਰ ਹੋਇਆ, ਉਹਦੇ ਕਹਿੰਦੇ ਅੰਦਰੂਨੀ ਸੱਟਾਂ ਵੱਜੀਆਂ ਤੇ ਉਹ ਦਿੱਲੀ ਦਾਖਲ ਹੋ ਗਿਆ। ਪਰ ਇੱਥੇ ਇਹੋ ਜਿਹੇ ਲੋਕ ਪਏ ਆ ਜਿਨ੍ਹਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਪਈਆਂ, ਕਿਉਂਕਿ ਮੈਨੂੰ ਹਰ ਰੋਜ਼ ਫੋਨ ਆਉਂਦੇ ਆ ਕਿ ਸਾਡੀ ਵੀਡੀਓ ਪਾ ਦਿਓ ਬਾਈ ਜੀ, ਸਾਡੀ ਕੋਈ ਬਾਤ ਨਹੀਂ ਸੁਣਦਾ। ਕਈ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੇ ਪਰਿਵਾਰ ਸਿਰਫ ਇੱਕ ਵਿਅਕਤੀ ਤੇ ਖੜਾ ਹੁੰਦਾ, ਉਹ ਵਿਅਕਤੀ ਵੀ ਬਿਮਾਰ ਹੋ ਜਾਂਦਾ ਤੇ ਉਹਦੀ ਬਾਤ ਕੋਈ ਨਹੀਂ ਪੁੱਛਦਾ, ਉਹਦਾ ਕੋਈ ਪਤਾ ਲੈਣ ਨਹੀਂ ਜਾਂਦਾ। ਅੱਜ ਮੁੱਖ ਮੰਤਰੀ ਬਿਮਾਰ ਪਿਆ, ਉਹ ਦਿੱਲੀ ਦੇ ਵਿੱਚ, ਮੈਂ ਵਾਰ-ਵਾਰ ਕਹਿ ਰਿਹਾ ਕਿ ਵੱਡੇ ਵੱਡੇ ਬਿਜ਼ਨਸਮੈਨ ਜਾਂਦੇ ਰਹਿਣਗੇ, ਪਰ ਜਿਹੜੇ ਪਿੰਡ 'ਚ ਬਿਮਾਰ ਪਏ ਆ ਬਾਈ, ਉਹਨਾਂ ਕੋਲ ਮੈਂਬਰ ਪਤਾ ਲੈਣ ਨਹੀਂ ਆਉਂਦਾ। ਉਹਨਾਂ ਦਾ ਪਤਾ ਲੈਣ ਮੈਂਬਰ ਨਹੀਂ ਜਾਂਦਾ ਜਿਹੜਾ ਸਰਦਾ ਵਰਦਾ। ਹੁਣ ਅਸੀਂ ਇਹ ਕਹਿੰਦੇ ਆ ਕਿ ਉਹ ਤਿੰਨ ਕਰੋੜ ਲੋਕੋ, ਤਿੰਨ ਕਰੋੜ ਲੋਕਾਂ ਨੇ, ਤਿੰਨ ਕਰੋੜ ਲੋਕ ਆ ਜਿਹੜੇ ਉਹ ਇਲਾਜ ਤੋਂ ਤਰਸਦੇ ਰਹਿੰਦੇ ਆ। ਇਹ ਤਿੰਨ ਕਰੋੜ ਲੋਕਾਂ ਦੇ ਵਿੱਚੋਂ ਮੈਂ ਢਾਈ ਕਰੋੜ ਕਹਿਣਾ, ਕੋਈ ਪੰਜਾਹ ਪਚਵੰਜਾ ਲੱਖ ਆ ਜਿਹੜਾ ਭਾਈ ਉਹ ਤਗੜਾ ਹੋਊਗਾ, ਪਰ ਉਹ ਦੋ ਢਾਈ ਕਰੋੜ ਵਿਅਕਤੀ, ਦੋ ਢਾਈ ਕਰੋੜ ਇਨਸਾਨ ਪੰਜਾਬ ਦੇ ਚੀਕਦੇ ਰਹਿੰਦੇ ਆ ਬਿਨਾਂ ਇਲਾਜ ਤੋਂ। ਤੇ ਜੇਕਰ ਤੁਸੀਂ ਭਾਈ ਜਿਨ੍ਹਾਂ ਨੂੰ ਮੰਤਰੀ ਬਣਾਇਆ, ਉਹਨਾਂ ਦੇ ਇਲਾਜ ਦਿੱਲੀ ਹੋ ਜਾਂਦੇ ਆ। ਹਲੇ ਤੱਕ ਸਾਡੇ ਪੰਜਾਬ ਦੇ ਮੰਤਰੀਆਂ ਨੇ, ਸਾਡੇ ਪੰਜਾਬ ਦੀਆਂ ਸਰਕਾਰਾਂ ਨੇ ਆਪਦੇ ਮੰਤਰੀਆਂ ਵਾਸਤੇ ਹਸਪੀਟਲ ਨਹੀਂ ਬਣਾਇਆ, ਤੇ ਸਾਡੇ ਲੋਕਾਂ ਵਾਸਤੇ ਹਸਪੀਟਲ ਅਪਗ੍ਰੇਡ ਕਿੱਥੋਂ ਹੋ ਜਾਣਗੇ? ਸਾਡੇ ਲੋਕਾਂ ਵਾਸਤੇ ਇਲਾਜ ਕਿੱਥੋਂ ਆ ਜਾਣਗੇ? ਜਦੋਂ ਕੋਈ ਮੰਤਰੀ ਬਿਮਾਰ ਹੁੰਦਾ, ਯਾਰ ਭਗਵੰਤ ਮਾਨ ਉਹ ਜਿਹੜੇ ਹੈਲੀਕਾਪਟਰ ਦੀ ਕਹਿੰਦੇ ਉਹ ਸੀੜੀ ਤੋਂ ਡਿੱਗਿਆ, ਤੇ ਉਹ ਉਹਦੇ ਵਾਸਤੇ ਮੀਡੀਆ ਵੀ ਜਿਹੜਾ ਕਹਿ ਲੋ ਟੈਨਸ਼ਨ ਦੇ ਵਿੱਚ ਹੋਈ ਪਈ ਆ। ਪੰਜਾਬ ਦੇ ਲੋਕ ਟੈਨਸ਼ਨ ਦੇ ਵਿੱਚ ਹੋਏ ਪਏ ਆ, ਮੰਤਰੀ ਟੈਨਸ਼ਨ 'ਚ ਹੋਏ ਪਏ ਆ, ਸਾਬਕਾ ਮੰਤਰੀ ਟੈਨਸ਼ਨ 'ਚ ਹੋਏ ਪਏ ਆ, ਜਿਹੜੇ ਲੱਗ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਉਹ ਟੈਨਸ਼ਨ 'ਚ ਹੋਏ ਪਏ ਆ, ਜਿਹੜੇ ਤਗੜੇ ਤਗੜੇ ਧਨਾਢ ਵਿਅਕਤੀ ਹੋਣਗੇ ਉਹ ਜਾ ਕੇ ਪਤਾ ਲੈ ਕੇ ਆਉਣਗੇ, ਤੇ ਯਾਰ ਸਾਡਾ ਪਤਾ ਕੌਣ ਲਊਗਾ? ਵਾਕਈ ਪੰਜਾਬ ਦੇ ਲੋਕਾਂ ਦੇ ਨਾਲ ਇੰਝ ਹੀ ਹੋਣੀ ਚਾਹੀਦੀ ਆ। ਤੁਸੀਂ ਵੇਖੋ ਵੇਖ ਵੋਟਾਂ ਪਾਉਂਦੇ ਆ। ਜਦੋਂ ਪਿੰਡ ਦਾ ਇੱਕ ਬੰਦਾ ਹੁੰਦਾ, ਹਰ ਪਾਰਟੀ ਦਾ ਕੋਈ ਨਾ ਕੋਈ ਧਨਾਢ ਬੰਦਾ ਮੋਢੀ ਬਣਿਆ ਹੁੰਦਾ ਪਾਰਟੀ ਦਾ, ਜਿਹੜਾ ਪਿੰਡ ਦੇ ਥਾਣੇ ਕਚਹਿਰੀਆਂ ਦੇ ਵਿੱਚ ਤੁਹਾਡੇ ਮਾੜੇ ਮੋਟੇ ਡਾਲਰ ਸ਼ਾਲਰ ਲਵਾ ਕੇ ਤੁਹਾਨੂੰ ਛੁਡਾ ਲਿਆਉਂਦਾ। ਉਹ ਬੰਦਿਆਂ ਦੇ ਨਾਮ ਤੇ ਤੁਸੀਂ ਵੋਟਾਂ ਪਾਉਂਦੇ ਆ ਪਾਰਟੀ ਨੂੰ, ਪਰ ਜਦੋਂ ਕੋਈ ਬੰਦਾ ਪਿੰਡ 'ਚ ਬਿਮਾਰ ਹੁੰਦਾ, ਕਿਸੇ ਪਾਰਟੀ ਦਾ ਬੰਦਾ ਪਤਾ ਲੈਣ ਨਹੀਂ ਜਾਂਦਾ। ਤੇ ਭਰਾਵੋ, ਆਹ ਵੇਖ ਲਓ, ਸਾਰਿਆਂ ਨੂੰ ਦੱਸ ਦਈਏ ਕਿ ਭਗਵੰਤ ਮਾਨ ਦਾ ਟਵੀਟ ਆਇਆ ਸੀ, ਪੇਜ ਤੇ ਪਾਇਆ ਸੀ ਉਹਨਾਂ ਨੇ ਕਿ ਮੈਂ ਸ਼ਰਾਬ ਦੇ ਕਾਰਨ ਨਹੀਂ ਡਿੱਗਿਆ ਮਜੀਠੀਆ ਜੀ। ਉਹ ਕਹਿੰਦੇ ਵੀ ਮੇਰੀ ਮੈਨੂੰ ਜਿਹੜੀਆਂ ਹੈਲੀਕਾਪਟਰ ਦੀਆਂ ਸੀੜੀਆਂ ਨਹੀਂ ਦਿਖੀਆਂ। ਚਲੋ ਇਹ ਹੋ ਜਾਂਦਾ, ਕਰਮਾਂ 'ਚ ਸੱਟ ਸੀਗੀ, ਮਾੜਾ ਹੋਇਆ, ਪਰ ਸਭ ਨਾਲੋਂ ਜ਼ਿਆਦਾ ਤਾਂ ਪੰਜਾਬ ਦਾ ਮਾੜਾ ਹੋਇਆ, ਕਿਉਂਕਿ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਲੋਕਾਂ ਨੇ ਠੀਕ ਕਰਾ ਕੇ ਦੇਣਾ, ਪਰ ਜਿਹੜੇ ਲੋਕ ਪੈਸਾ ਭਰ ਭਰ ਕੇ ਮੰਤਰੀਆਂ ਨੂੰ ਤਨਖਾਹਾਂ ਦਿੰਦੇ ਆ, ਅਫਸਰਾਂ ਨੂੰ ਤਨਖਾਹਾਂ ਦਿੰਦੇ ਆ, ਉਹਨਾਂ ਦੇ ਇਲਾਜ ਤਾਂ ਵਿੱਚੇ ਪਏ ਰਹਿੰਦੇ ਆ। ਉਹਨਾਂ ਨੂੰ ਕੋਈ ਪਿੰਡ ਦਾ ਆ ਕੇ ਮੈਂਬਰ ਤੱਕ ਨਹੀਂ ਪੁੱਛਦਾ, ਨੰਬਰਦਾਰ ਤਾਂ ਦੂਰ ਦੀ ਗੱਲ ਰਹਿ ਗਈ ਆ, ਤੇ ਐਮਐਲਏ ਦੂਰ ਦੀ ਗੱਲ ਰਹਿ ਗਈ ਆ, ਧਨਾਢ ਵਿਅਕਤੀਆਂ ਦੇ ਦੂਰ ਦੀ ਗੱਲ ਰਹਿ ਗਈ ਆ। ਕੀ ਪੰਜਾਬ ਦੇ ਲੋਕੋ, ਸਾਰੀ ਉਮਰ ਤੁਸੀਂ ਮੰਤਰੀਆਂ ਵਾਸਤੇ ਟੈਨਸ਼ਨਾਂ ਲੈਂਦੇ ਰਹਿ ਜਾਓਗੇ? ਤੁਸੀਂ ਇਹਨਾਂ ਦੇ ਝੰਡੇ ਚੱਕਦੇ ਰਹਿ ਜਾਓਗੇ? ਤੁਸੀਂ ਇਹਨਾਂ ਦੇ ਝੰਡੇ ਚੱਕਦੇ ਆ, ਇਹਨਾਂ ਨੂੰ ਮੰਤਰੀ ਬਣਾ ਦਿੰਨੇ ਆ, ਇਹਨਾਂ ਨਾਲ ਫੋਰਸਾਂ ਖੜਾ ਦਿੰਨੇ ਆ, ਤੇ ਤੁਹਾਡਾ ਤਾਂ ਜਿਹੜਾ ਕਹਿ ਲਓ ਪੰਜ ਲੱਖ ਵਾਲਾ ਕਾਰਡ ਉਹ ਵੀ ਬੰਦ ਹੋਣ ਤੇ ਪਿਆ। ਟ੍ਰਿਬਿਊਨ ਚੈਨਲ ਜਿਹੜਾ ਕਹਿ ਲਓ ਅਖਬਾਰ ਦੀ ਖਬਰ ਸੀ ਕਿ ਛੇ ਸੌ ਕਰੋੜ ਰੁਪਈਆ, ਜਿਹੜਾ ਕਹਿ ਲਓ ਛੇ ਸੌ ਕਰੋੜ ਰੁਪਈਆ ਪ੍ਰਾਈਵੇਟ ਹਸਪੀਟਲਾਂ ਦਾ ਸਰਕਾਰ ਨੇ ਨਹੀਂ ਦਿੱਤਾ ਪੰਜ ਲੱਖ ਕਾਰਡ ਵਾਲੇ ਦਾ, ਤਾਂ ਕਰਕੇ ਉਹਨਾਂ ਨੇ ਹਸਪੀਟਲਾਂ ਦੇ ਵਿੱਚੋਂ ਕਾਰਡ ਚਲਾਉਣੇ ਬੰਦ ਕਰਤੇ। ਹੋ ਸਕਦਾ ਕਿਸੇ ਦੀ ਸਿਫਾਰਸ਼ ਹੋਵੇ ਤਾਂ ਚਲੋ ਚੱਲ ਚਲਾ ਜਾਂਦਾ ਹੋਵੇ, ਪਰ ਇਹ ਮੈਂ ਨਹੀਂ ਆਂਹਦਾ, ਟ੍ਰਿਬਿਊਨ ਦੀ ਖਬਰ ਆ। ਤੁਹਾਡੇ ਤਾਂ ਜਿਹੜੇ ਪੰਜ ਪੰਜ ਲੱਖ ਵਾਲੇ ਕਾਰਡ ਬਣੇ ਆ, ਜਿਹੜੇ ਤੁਹਾਨੂੰ ਨੇੜੇ ਨੇੜੇ ਹਸਪੀਟਲਾਂ ਦੇ ਵਿੱਚ ਚੱਲਦੇ ਆ, ਤੁਹਾਡੇ ਤਾਂ ਉਹ ਵੀ ਬੰਦ ਹੋ ਰਹੇ ਆ। ਕੋਈ ਹਿਰਨੀਆਂ ਦੇ ਨਾਲ ਰੋਈ ਜਾਂਦਾ, ਕੋਈ ਰਸੌਲੀਆਂ ਦੇ ਨਾਲ ਰੋਈ ਜਾਂਦਾ, ਕੋਈ ਪੱਥਰੀਆਂ ਦੇ ਦਰਦ ਦੇ ਨਾਲ ਰੋਈ ਜਾਂਦਾ, ਕੋਈ ਪਿੱਤੇ ਦੀ ਪੱਥਰੀ ਦੇ ਨਾਲ ਰੋਈ ਜਾਂਦਾ, ਕੋਈ ਅਪੈਂਡਿਕਸ ਦੀ ਨਾੜ ਦੇ ਦਰਦ ਨਾਲ ਰੋਈ ਜਾਂਦਾ। ਉਹ ਘਰੇ ਬਿਮਾਰ ਪਿਆ ਵਿਅਕਤੀ ਚੀਕਾਂ ਮਾਰ ਰਿਹਾ ਤੇ ਉਹ ਕੱਲਾ, ਉਹਦੇ ਜਿਹੜੇ ਪਰਿਵਾਰ ਆ ਉਹ ਪੈਸਾ ਇਕੱਠਾ ਕਰਨ ਵਾਸਤੇ ਰਿਸ਼ਤੇਦਾਰਾਂ ਨੂੰ ਫੋਨ ਕਰ ਰਹੇ ਆ, ਪਿੰਡਾਂ ਦੇ ਵਿੱਚ ਜਾ ਰਹੇ ਆ। ਪਰ ਗਰੀਬ ਦੇ ਗਰੀਬ ਰਿਸ਼ਤੇਦਾਰ ਹੁੰਦੇ ਆ, ਉਹ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਇਹ ਕਹਿੰਦੇ ਕਿ ਅਸੀਂ ਹਜ਼ਾਰ ਰੁਪਈਆ ਦਿੱਤਾ, ਕਿਉਂਕਿ ਹਜ਼ਾਰ ਰੁਪਈਆ ਗਰੀਬ ਵਾਸਤੇ ਬਹੁਤ ਹੁੰਦਾ। ਇਹ ਜਿਹੜੇ ਜਿਹੜੇ ਕਈਆਂ ਦੇ ਪੈਰ ਗਲੇ ਪਏ ਆ, ਕਈਆਂ ਦੀਆਂ ਲੱਤਾਂ ਗਲੀਆਂ ਪਈਆਂ, ਕਈਆਂ ਦੀਆਂ ਬਾਹਾਂ 'ਚ ਕੀੜੇ ਪਏ ਖੜੇ ਆ, ਉਹ ਤਾਂ ਸਰਕਾਰਾਂ ਨੇ ਛੱਡਤੇ ਐਨ ਜੀ ਓ ਦੇ ਸਿਰ ਤੇ। ਕਈਆਂ, ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਕਈਆਂ ਭੈਣ ਗਰਭਵਤੀ ਆ ਪਰ ਉਹਨਾਂ ਦੇ ਘਰੇ ਪੈਸਾ ਨਹੀਂ ਪਿਆ ਤੇ ਉਹਨਾਂ ਨੂੰ ਫਿਕਰ ਬਣੀ ਜਾਂਦਾ ਉਵੇਂ ਉਵੇਂ ਜਿਵੇਂ ਜਿਵੇਂ ਦਿਨ ਨੇੜੇ ਆਈ ਜਾਂਦੇ ਆ। ਪਰ ਉਹਨਾਂ ਨੂੰ ਪੁੱਛੂਗਾ ਕੌਣ? ਉਹਨਾਂ ਦਾ ਫਿਕਰ ਕੌਣ ਕਰੂਗਾ? ਇਲੈਕਸ਼ਨਾਂ ਦੇ ਵਿੱਚ ਤਾਂ ਸਾਰੇ ਫਿਕਰ ਕਰਦੇ ਆ, ਪਰ ਇਲੈਕਸ਼ਨਾਂ ਤੋਂ ਬਾਅਦ ਉਹਨਾਂ ਦਾ ਕੋਈ ਫਿਕਰ ਨਹੀਂ ਕਰਦਾ। ਜਿੰਨੇ ਮੰਤਰੀ ਆ ਮੀ ਇੱਥੇ ਪ੍ਰੈਸ ਕਾਨਫਰੰਸਾਂ ਕਰ ਕਰ ਮੀਟਿੰਗਾਂ ਕਰੀ ਜਾਂਦੇ ਆ ਕਿ ਬਿਮਾਰ ਹੋ ਗਿਆ ਭਗਵੰਤ ਮਾਨ, ਡਿੱਗ ਗਿਆ, ਸ਼ਰਾਬ ਪੀਤੀ ਆ ਜਾਂ ਕੁਛ ਕੀਤਾ, ਉਹ ਲੋਕਾਂ ਵਾਸਤੇ ਪ੍ਰੈਸ ਕਾਨਫਰੰਸਾਂ ਕਿਉਂ ਨਹੀਂ ਰੱਖਦੇ? ਉਹ ਹਸਪੀਟਲਾਂ 'ਚ ਗੇੜਾ ਕਿਉਂ ਨਹੀਂ ਮਾਰਦੇ? ਉਹ ਆਪਦੇ ਹਲਕਿਆਂ 'ਚ ਗੇੜਾ ਕਿਉਂ ਨਹੀਂ ਮਾਰਦੇ? ਹਰ ਹਲਕੇ ਦੇ ਵਿੱਚ ਲਗਭਗ ਕਈ ਬਿਮਾਰ ਪਏ ਆ, ਇੱਕ ਪਿੰਡ ਵਿੱਚ ਵੀਹ ਵੀਹ ਜਣੇ ਬਿਮਾਰ ਪਏ ਆ। ਮਲੋਟ ਹਲਕੇ ਦੇ ਵਿੱਚ ਕਈ ਪਿੰਡ ਆਉਂਦੇ ਆ, ਜਲਾਲਾਬਾਦ ਹਲਕੇ ਜਿੰਨਾ ਪਿੰਡਾਂ 'ਚ ਮੈਂ ਗਿਆ ਹੋਇਆ ਕਈ ਪਿੰਡ ਆਉਂਦੇ ਆ, ਜਿਹੜਾ ਬੱਲੂਆਣੇ ਹਲਕੇ ਦੇ ਵਿੱਚ ਕਈ ਪਿੰਡ ਆਉਂਦੇ ਆ, ਅਬੋਹਰ ਹਲਕੇ 'ਚ ਕਈ ਪਿੰਡ ਆਉਂਦੇ ਆ, ਫਾਜ਼ਿਲਕਾ ਹਲਕੇ 'ਚ ਕਈ ਪਿੰਡ ਆਉਂਦੇ ਆ, ਮੁਕਤਸਰ ਹਲਕੇ 'ਚ ਕਈ ਪਿੰਡ ਆਉਂਦੇ ਆ। ਕਿਹੜੇ ਕਿਹੜੇ ਪਿੰਡ ਹਲਕੇ ਗਿਣਾਈ ਜਾਵਾਂ, ਪਰ ਕੋਈ ਵੀ ਸਾਰੇ ਘੋੜੇ ਵੇਚ ਕੇ ਸੌਂ ਜਾਂਦੇ ਆ, ਲੋਕਾਂ ਦੀ ਕੋਈ ਪਰਵਾਹ ਨਹੀਂ ਕਰਦਾ। ਔਰ ਜਿਹੜੇ ਮੀਡੀਆ ਚੈਨਲ ਨਵੇਂ ਬਣਦੇ ਆ, ਉਹ ਲੋਕਾਂ ਨੂੰ ਇਹ ਕਹਿੰਦੇ ਆ, ਬਾਈ ਜੀ ਸਬਸਕ੍ਰਾਈਬ ਕਰ ਲਓ, ਸਾਡੇ ਨਾਲ ਜੁੜ ਜਾਓ, ਤਾਜ਼ੀਆਂ ਖਬਰਾਂ ਸੁਣਨ ਵਾਸਤੇ ਤੁਸੀਂ ਸਾਡੇ ਨਾਲ ਜੁੜ ਜਾਓ, ਅਸੀਂ ਲੋਕਾਂ ਦੀ ਗੱਲ ਕਰਾਂਗੇ, ਕੁਝ ਕੁ ਚੈਨਲ ਕਹਿੰਦੇ ਆ। ਪਰ ਉਸ ਤੋਂ ਬਾਅਦ ਉਹ ਹਸਪੀਟਲਾਂ 'ਚ, ਥਾਣੇ ਕਚਹਿਰੀਆਂ 'ਚ ਕੋਈ ਗੇੜਾ ਨਹੀਂ ਮਾਰਦਾ। ਇੱਕ ਜੇ ਇਸ ਦੁਨੀਆ ਦੇ ਵਿੱਚ ਜਨਮ ਲੈਣਾ, ਮੈਂ ਤਾਂ ਰੱਬ ਨੂੰ ਬੇਨਤੀ ਕਰੋ ਜੇ ਸਾਰੇ ਲੋਕੋ, ਪਹਿਲਾਂ ਤਾਂ ਰੱਬ ਨੂੰ ਇਹ ਕਿਹਾ ਜੇ ਕਿ ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਦੇ ਆ, ਰੱਬਾ ਦੇ ਦੇ ਤੂੰ ਅਸਤੀਫਾ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ। ਜੇ ਉਹ ਕਹਿੰਦਾ ਨਹੀਂ, ਆਕੜ ਕਰੇ ਭਗਵੰਤ ਮਾਨ ਤਰ੍ਹਾਂ ਵੀ ਮੈਂ ਹੀ ਰੱਬ ਬਣਨਾ, ਜੇਕਰ ਉਹ ਵੀ ਦਬਕਾ ਮਾਰੇ ਰੱਬ ਵੀ, ਤਾਂ ਫਿਰ ਰੱਬ ਨੂੰ ਇਹ ਕਹੋ ਜੇ ਕਿ ਸਾਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਨਵਰ ਪੈਦਾ ਕਰ ਦੋ ਜੇ, ਪਰ ਇਸ ਦੇਸ਼ ਦੇ ਵਿੱਚ ਸਾਨੂੰ ਇਨਸਾਨੀ ਜਾਮਾ ਵੀ ਨਾ ਦਿਓ ਜੇ।
ਜੇਕਰ ਇੱਥੇ ਸਾਨੂੰ ਇਨਸਾਨੀ ਜਾਮਾ ਦੇਣਾ, ਜਾਂ ਤਾਂ ਅਸੀਂ ਬਿਜ਼ਨਸਮੈਨਾਂ ਦੇ ਬੱਚੇ ਹੋਈਏ, ਜਾਂ ਅਸੀਂ ਖੁਦ ਵੱਡੇ ਬਿਜ਼ਨਸਮੈਨ ਹੋਈਏ, ਜਾਂ ਅਸੀਂ ਮੰਤਰੀ ਹੋਈਏ, ਜਾਂ ਅਸੀਂ ਵੱਡੇ ਠੱਗ ਹੋਈਏ, ਤਾਂ ਕਰਕੇ ਤਾਂ ਸਾਡੀ ਕੋਈ ਪੁੱਗਤ ਪੈ ਸਕਦੀ ਆ, ਸਾਡੀ ਕੋਈ ਪੁੱਛ ਗਿੱਛ ਹੋ ਸਕਦੀ ਆ, ਨਹੀਂ ਤਾਂ ਸਾਡੀ ਪੁੱਛ ਗਿੱਛ ਨਹੀਂ ਹੋਣੀ। ਲੋਕੋ, ਬਹੁਤ ਸਾਰੇ ਹੋ ਸਕਦਾ ਤੁਹਾਡੇ ਰਿਸ਼ਤੇਦਾਰ, ਤੁਹਾਡੇ ਬੱਚੇ ਬਿਮਾਰੀਆਂ ਦੇ ਨਾਲ ਚੂਕ ਰਹੇ ਹੋਣ, ਤੁਸੀਂ ਪ੍ਰਾਈਵੇਟ ਹਸਪੀਟਲਾਂ 'ਚ ਜਾ ਰਹੇ ਹੋਵੋ, ਤੁਸੀਂ ਟੈਸਟ ਕਰਾਉਣ ਦੇ ਜਿਹੜੇ ਕਹਿ ਲਓ ਹਜ਼ਾਰਾਂ ਰੁਪਈਆ ਖਰਚਾ ਕਰ ਦਿੰਦੇ ਆ, ਸੀਟੀ ਸਕੈਨ ਜਾਂ ਹੋਰ ਕਈ ਮਸ਼ੀਨਾਂ ਸਰਕਾਰੀ ਹਸਪੀਟਲਾਂ ਵਿੱਚ ਹੈ ਨਹੀਂ ਗੀਆਂ। ਇਸ ਕਰਕੇ ਸਾਡੇ ਮਾਨ ਸਾਹਿਬ ਪ੍ਰਾਈਵੇਟ ਤਾਂ ਇੱਥੇ ਚਲੋ ਪਤਾ ਨਹੀਂ, ਪਰ ਦਿੱਲੀ ਜਾ ਕੇ ਦਾਖਲ ਹੋ ਗਏ ਆ। ਇਹਦਾ ਸਾਡੇ ਮੂੰਹ ਤੇ ਇਹ ਸਾਡੇ ਚਪੇੜ ਹੈ ਇੱਕ ਕਰਾਰੀ ਕਿ ਭਾਈ ਜਿੱਥੇ ਤਗੜੇ ਵਿਅਕਤੀ ਆ ਇਸ ਟਾਈਮ, ਮੁੱਖ ਵਿਅਕਤੀ ਕੌਣ ਆ ਪੰਜਾਬ ਦੇ ਵਿੱਚ? ਮੁੱਖ ਮੰਤਰੀ। ਜੇਕਰ ਉਹਦਾ ਸਰਕਾਰੀ ਹਸਪੀਟਲਾਂ 'ਚ ਇਲਾਜ ਨਹੀਂ ਹੋ ਸਕਦਾ, ਸਾਡਾ ਕਿੱਥੋਂ ਹੋ ਜਾਊਗਾ? ਅਸੀਂ ਦੋ ਢਾਈ ਕਰੋੜ ਲੋਕ ਕਿੱਥੇ ਜਾਵਾਂਗੇ ਜੇਕਰ ਇੱਕ ਮੁੱਖ ਵਿਅਕਤੀ ਦਾ ਨਹੀਂ ਹੋ ਸਕਦਾ? ਜਿਹੜੇ ਮੁਹੱਲਾ ਕਲੀਨਿਕ ਸੀ ਉਹਨਾਂ 'ਚ ਦਾਖਲ ਕਿਉਂ ਨਹੀਂ ਹੋਏ? ਜਿਹੜੇ ਪਾਰਟੀਆਂ ਵਾਲੇ ਰੌਲਾ ਪਾਉਂਦੇ ਆ, ਤੁਸੀਂ ਬੋਲਦੇ ਕਿਉਂ ਨਹੀਂ ਹੁਣ? ਉੱਥੇ ਕਿਉਂ ਨਹੀਂ ਗਿਆ ਭਗਵੰਤ ਮਾਨ? ਕਿਉਂ ਨਹੀਂ ਉਹਨਾਂ ਹਸਪੀਟਲਾਂ ਦੇ ਵਿੱਚ ਗਏ ਜਿਨ੍ਹਾਂ ਹਸਪੀਟਲਾਂ ਦੇ ਕੰਧਾਂ ਤੇ ਬੋਰਡ ਲਾਏ ਆ ਕੰਧਾਂ ਕੰਧਾਂ ਜਿੱਡੇ? ਕਿਉਂ ਨਹੀਂ ਗਏ ਉਹਨਾਂ ਹਸਪੀਟਲਾਂ ਦੇ ਵਿੱਚ ਜਿਹੜੇ ਦਰਖਤਾਂ ਦੇ ਪੋਸਟਰ ਟੰਗੇ ਪਏ ਆ? ਕਿਹੜੀ ਗੱਲੋਂ ਨਹੀਂ ਗਏ? ਕਿਉਂਕਿ ਸਿਰਫ ਗੱਲਾਂ ਦੇ ਬਣੇ ਆ, ਪੋਸਟਰਾਂ ਦੇ ਬਣੇ ਆ। ਜੇਕਰ ਉਹੀ ਕਰੋੜਾਂ ਰੁਪਈਆ ਹਸਪੀਟਲਾਂ ਤੇ ਲਾਤਾ ਹੁੰਦਾ, ਅੱਜ ਭਗਵੰਤ ਮਾਨ ਨੂੰ ਹੈਲੀਕਾਪਟਰ ਦਾ ਤੇਲ ਬਾਲ ਕੇ ਜਾਣ ਦੀ ਲੋੜ ਨਹੀਂ ਪੈਣੀ ਸੀ, ਪੰਜਾਬ ਦੇ ਵਿੱਚ ਹੀ ਕਿਤੇ ਦਾਖਲ ਹੋ ਜਾਂਦਾ। ਭਗਵੰਤ ਮਾਨ ਜੀ ਬਹੁਤ ਜਲਦ ਠੀਕ ਹੋ ਜਾਣਗੇ। ਰੌਲਾ ਤਾਂ ਪੰਜਾਬ ਦੇ ਲੋਕਾਂ ਦਾ, ਗਰੀਬ ਲੋਕਾਂ ਦਾ, ਜਿਨ੍ਹਾਂ ਦੀ ਕੁੱਤਿਆਂ ਨਾਲੋਂ ਭੈੜੀ ਕਦਰ ਹੋਈ ਪਈ ਆ, ਜਿਹੜੇ ਅਵਾਰਾ ਪਸ਼ੂਆਂ ਤਰ੍ਹਾਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਗਿੱਛਦਾ ਨਹੀਂ। ਜਿਵੇਂ ਗਾਵਾਂ ਦਾ ਜਦੋਂ ਸੂਣ ਵਾਲੀਆਂ ਹੁੰਦੀਆਂ, ਦੁੱਧ ਦਿੰਦੀਆਂ, ਉਦੋਂ ਤਾਂ ਹਰ ਕੋਈ ਉਹਨਾਂ ਨੂੰ ਪੱਠੇ ਪਾਉਂਦਾ, ਹਰ ਕੋਈ ਉਹਨਾਂ ਨੂੰ ਕਿੱਲੇ ਤੇ ਬੰਨ੍ਹਦਾ, ਪਰ ਜਦੋਂ ਉਹਨਾਂ ਨੂੰ ਦੁੱਧ ਨਹੀਂ ਦਿੰਦੀਆਂ, ਉਦੋਂ ਬਾਅਦ ਟੰਬੇ ਮਾਰ ਕੇ ਭਜਾਇਆ ਜਾਂਦਾ। ਸਾਡੇ ਹਾਲਾਤ ਉਹ ਹੋਏ ਪਏ ਆ, ਸਾਨੂੰ ਕੋਈ ਨਹੀਂ ਪੁੱਛਦਾ, ਸਾਡੇ ਸਿਰ ਤੇ ਕੋਈ ਹੱਥ ਨਹੀਂ ਰੱਖਦਾ, ਸਾਰੇ ਵੋਟਾਂ ਲੈਣ ਵਾਸਤੇ ਆ ਜਾਂਦੇ ਆ, ਇਹਨਾਂ ਸਾਰਿਆਂ ਕੋਲ ਪੈਸਾ। ਅਸੀਂ ਗਰੀਬ ਲੋਕ ਚੀਕਦੇ ਰਹਿ ਜਾਂਦੇ ਆ, ਪਰ ਸਾਡੇ ਨਾਲ ਵੋਟਾਂ ਤੋਂ ਬਾਅਦ ਕੋਈ ਅੱਖਾਂ ਨਾਲ ਅੱਖਾਂ ਨਹੀਂ ਮਿਲਾਉਂਦਾ।
ਇਹ ਵਿਧਾਨ ਸਭਾ 'ਚ ਵੀ ਰੌਲਾ ਪਾਉਂਦੇ ਆ। ਇਹ ਸਾਰੇ ਅਕਬਰ ਦੇ ਮੰਤਰੀ ਆ, ਕਿਉਂਕਿ ਅਕਬਰ ਅਕਬਰ ਦੇ ਜਿਹੜੇ ਮੰਤਰੀ ਸੀ ਉਹ ਬੀਰਬਲ ਨੂੰ ਗਲਤ ਕਹਿੰਦੇ ਸੀ। ਇਹ ਵਿਧਾਨ ਸਭਾ 'ਚ ਸਾਰੇ ਹੀ ਉੱਥੇ ਸਪੀਕਰ ਅਕਬਰ ਹੁੰਦਾ ਤੇ ਇਹ ਸਾਰੇ ਮੰਤਰੀ ਹੁੰਦੇ ਆ, ਕਿਸੇ ਨਾ ਕਿਸੇ ਨੂੰ ਗਲਤ ਠਹਿਰਾਉਣ ਤੇ ਲੱਗੇ ਰਹਿੰਦੇ ਆ। ਪਰ ਇਹ ਕੋਈ ਵੀ ਐਮਐਲਏ ਕਿਸੇ ਵੀ ਪਾਰਟੀ ਦਾ, ਇਹ ਸਾਰੇ ਦੇ ਸਾਰੇ ਆਪਦੇ ਘਰਾਂ ਵੱਲ ਭੱਜ ਰਹੇ ਆ। ਇਹ ਲੋਕਾਂ ਦੀ ਪਰਵਾਹ ਨਹੀਂ ਕਰ ਰਹੇ। ਇਹਨਾਂ ਦਾ ਇਲਾਜ ਵੀ ਹੋ ਜਾਂਦਾ, ਪੈਸਾ ਵੀ ਆ ਜਾਂਦਾ, ਇਹਨਾਂ ਨੂੰ ਰੁਜ਼ਗਾਰ ਵੀ ਮਿਲ ਜਾਂਦਾ, ਇਹਨਾਂ ਦੀਆਂ ਪੈਨਸ਼ਨਾਂ ਵੀ ਵੱਧ ਜਾਂਦੀਆਂ, ਸਾਰਾ ਕੁਝ ਹੋ ਜਾਂਦਾ, ਪਰ ਅਸੀਂ ਰੁਲਦੇ ਫਿਰਦੇ ਹਾਂ। ਅਸੀਂ ਜਦੋਂ ਕੁਝ ਵੀ ਚੀਜ਼ ਮੰਗਦੇ ਹਾਂ ਆਪਦੇ ਹੱਕ ਵਾਸਤੇ, ਸਾਨੂੰ ਪਰਚੇ ਮਿਲਦੇ ਆ। ਜਿਹੜਾ ਇਹਨਾਂ ਨਾਲ ਜੁੜਿਆ ਹੋਵੇ ਉਹ ਜੋ ਮਰਜ਼ੀ ਕਰੀ ਜਾਵੇ, ਪਰ ਜਿਹੜਾ ਇਹਨਾਂ ਨਾਲ ਨਹੀਂ ਜੁੜਿਆ ਉਹ ਬਈ ਕੁਝ ਵੀ ਨਹੀਂ। ਜੇਕਰ ਤੁਸੀਂ ਵੇਖਿਆ ਜੇ ਕਿਸੇ ਨਾਕੇ ਤੇ ਇਹ ਕਹਦੇ ਜੇ ਸਾਨੂੰ ਰੱਬ ਦੇ ਨਾਂ ਤੇ ਛੱਡ ਦੇ, ਜਿਹੜੇ ਧਰਮ ਦੇ ਹੋ ਤੁਸੀਂ, ਜਿਹੜੇ ਬਾਬੇ ਨੂੰ ਮੰਨਦੇ ਹੋ, ਉਹਨੂੰ ਕਹੇ ਹੇ ਅਫਸਰ ਜੀ ਸਾਨੂੰ ਫਲਾਨੇ ਬਾਬੇ ਦੇ ਨਾਂ ਤੇ ਛੱਡ ਦੇ, ਉਹ ਨਹੀਂ ਛੱਡਦਾ। ਤੇ ਪਤਾ ਹੋਵੇ ਨਾ ਵੀ ਫਲਾਨੇ ਬੰਦੇ ਦੀ ਉਹ ਐਮਐਲਏ ਨਾਲ ਖਾਸ ਆ, ਉਹ ਐਮਐਲਏ ਦਾ, ਤੇ ਜਦੋਂ ਉਹ ਕਹਿੰਦਾ ਯਾਰ ਬੰਦਾ ਛੱਡ ਦੇ ਸਾਡਾ, ਉਹ ਐਮਐਲਏ ਦੇ ਨਾਂ ਤੇ ਛੱਡ ਦਿੰਦੇ ਆ। ਹਾਲਾਂਕਿ ਐਮਐਲਏ ਵੀ ਬੰਦਾ ਹੀ ਆ, ਪਰ ਰੱਬ ਦੇ ਨਾਂ ਤੇ ਨਹੀਂ ਕੋਈ ਛੱਡਦਾ, ਤਰਸ ਖਾ ਕੇ ਨਹੀਂ ਕੋਈ ਛੱਡਦਾ। ਸਾਡੀ ਕਦਰ ਨਹੀਂ ਹੋ ਰਹੀ, ਅਸੀਂ ਵੋਟਾਂ ਪਾਉਣ ਜੋਗਰੇ ਰਹਿ ਗਏ, ਅਸੀਂ ਪਸ਼ੂਆਂ ਵਰਗੇ ਹੀ ਰਹਿ ਗਏ, ਅਸੀਂ ਰੁਪਈਏ ਵਾਲੀ ਚਿੰਗਮ ਹੀ ਰਹਿ ਗਏ ਬਣ ਕੇ, ਸਾਡੀ ਕੋਈ ਪੁੱਛ ਗਿੱਛ ਨਹੀਂ ਹੋ ਰਹੀ। ਜਿੰਨੇ ਮੰਤਰੀ ਆ ਇਸ ਟਾਈਮ ਭਗਵੰਤ ਮਾਨ ਦਾ ਫਿਕਰ ਕਰੀ ਜਾਂਦੇ ਆ, ਉਹ ਹਸਪੀਟਲਾਂ 'ਚ ਕਿਉਂ ਨਹੀਂ ਜਾਂਦੇ? ਕੀ ਗੱਲ ਉੱਥੇ ਗੱਡੀਆਂ 'ਚ ਤੇਲ ਮੁੱਕਦਾ? ਕਿਉਂ ਨਹੀਂ ਗੇੜਾ ਮਾਰਦੇ? ਉੱਥੋਂ ਦੇ ਫਲੈਸ਼ ਬਾਥਰੂਮ ਤੱਕ ਠੀਕ ਨਹੀਂ ਹੁੰਦੇ। ਕੁਝ ਲੋਕਾਂ ਦੀ ਗਲਤੀ ਵੀ ਉੱਥੇ ਗੰਦ ਮਾਰ ਦਿੰਦੇ ਆ, ਪਰ ਉੱਥੇ ਬਹੁਤੀ ਗੱਲ ਕੀ ਆ ਕਿ ਲੋਕਾਂ ਨੂੰ ਦੋ ਵਜੇ ਤੋਂ ਬਾਅਦ ਡਾਕਟਰ ਨਹੀਂ ਥਿਆਉਂਦੇ। ਫਿਰ ਸਾਡੀ ਜ਼ਿੰਦਗੀ ਕਾਹਦੀ ਰਹਿ ਗਈ ਯਾਰ? ਅਸੀਂ ਸਾਡੇ ਪੱਲੇ ਕੀ ਰਹਿ ਗਿਆ? ਅਸੀਂ ਦੋ ਵਜੇ ਤੋਂ ਬਾਅਦ ਐਕਸੀਡੈਂਟ ਨਹੀਂ ਹੁੰਦੇ? ਤੁਸੀਂ ਦੱਸ ਦਿਓ ਲੋਕੋ। ਬੰਦੇ ਦੀ ਇੱਕ ਤੜਫ ਰਿਹਾ ਹਸਪੀਟਲ ਦੇ ਵਿੱਚ ਵਿਅਕਤੀ, ਉਹ ਕਹਿੰਦਾ ਮੇਰਾ ਇਲਾਜ ਕਰ ਦਿਓ, ਮੇਰੇ ਛੋਟੇ ਛੋਟੇ ਬੱਚੇ ਆ, ਉਹ ਮੇਰੇ ਚਾਰ ਬੱਚੇ ਹੋਏ, ਤਿੰਨ ਧੀਆਂ ਇੱਕ ਪੁੱਤ ਆ, ਓਏ ਉਹਦਾ ਇਲਾਜ ਕਰ, ਮੈਂ ਮੇਰਾ ਇਲਾਜ ਕਰ ਦਿਓ। ਓਏ ਉਹ ਚੀਕ ਰਿਹਾ, ਕੋਈ ਮਾਂ ਰੋ ਰਹੀ ਆ, ਮੇਰਾ ਕੱਲਾ ਕੱਲਾ ਪੁੱਤ ਆ, ਰੱਬਾ ਚਾਰ ਧੀਆਂ ਤੋਂ ਇਹਨੇ ਹੈ ਡਾਕਟਰਾ, ਚਾਰ ਧੀਆਂ ਤੋਂ ਮੈਨੂੰ ਪੁੱਤ ਮਿਲਿਆ, ਇਹਦਾ ਇਲਾਜ ਕਰ ਦੇ। ਪਰ ਬਈ ਉਹਦਾ ਇਲਾਜ ਨਹੀਂ ਛੇਤੀ ਹੁੰਦਾ ਬਿਨਾਂ ਪੈਸੇ ਤੋਂ। ਕਾਗਜ਼ਾਂ ਪਿੱਛੇ ਬੰਦੇ ਮਰੀ ਜਾਂਦੇ ਆ, ਪਰ ਸਾਡੇ ਮੰਤਰੀ ਕਾਗਜ਼ਾਂ ਪਿੱਛੇ ਭੱਜ ਰਹੇ ਆ। ਇਹ ਜਿੰਨਾ ਜਿਹੜੇ ਜਿੰਨਾ ਕੰਮਾਂ ਕਰਕੇ ਇਹਨਾਂ ਨੂੰ ਮੰਤਰੀ ਬਣਾਇਆ ਸੀ, ਉਹਨਾਂ ਚੀਜ਼ਾਂ 'ਚ ਤਾਂ ਸਾਡੇ ਸੋਕਾ ਪਈ ਜਾਂਦਾ। ਅਸੀਂ ਜਾਈਏ ਕਿੱਧਰ ਨੂੰ? ਸਾਡੇ ਪੱਲੇ ਕੱਖ ਨਹੀਂ। ਬਿਜ਼ਨਸਮੈਨ ਦੇ ਨਾਲ ਯਾਰੀ ਲਾ ਲੈਂਦੇ ਆ ਇਹ। ਬਿਜ਼ਨਸਮੈਨ ਜਿਵੇਂ ਕਹਿੰਦੇ ਉਵੇਂ ਕਰ ਲੈਂਦੇ ਆ। ਇਹਨਾਂ ਨੂੰ ਬੂਟ ਵੀ ਵੱਡੇ ਵੱਡੇ ਗਿਫਟ ਕਰ ਦਿੰਦੇ ਆ ਤੇ ਬਿਨਾਂ ਇਲਾਜ ਤੋਂ ਥੋੜਾ ਜਾਣਗੇ। ਇਹਨਾਂ ਨੂੰ ਲੋਕ ਵੀ ਏਟੀਐਮ ਦੇ ਆਉਂਦੇ ਆ ਕਿ ਇਲਾਜ ਕਰਾਉਣ ਨੂੰ ਜਿੰਨਾ ਪੈਸਾ ਲੱਗਦਾ, ਪਰ ਜਦੋਂ ਪਿੰਡ ਦੇ ਵਿੱਚ ਕੋਈ ਬਿਮਾਰ ਪਿਆ ਹੁੰਦਾ, ਉਹਨੂੰ ਕੋਈ ਦਸ ਰੁਪਏ ਨਹੀਂ ਦਿੰਦਾ। ਲੋਕੋ, ਤੁਸੀਂ ਇਸ ਤੁਹਾਡੀ ਔਕਾਤ ਇੰਨੀ ਆ, ਤੁਸੀਂ ਆਪਦੀ ਔਕਾਤ ਆਪ ਬਣਾਈ ਆ, ਇਹ ਤੁਹਾਡੀ ਔਕਾਤ ਆ। ਤੁਸੀਂ ਬਿਨਾਂ ਇਲਾਜ ਤੋਂ ਮਰ ਰਹੇ ਆ, ਰੋਟੀ ਤੋਂ ਮਰ ਰਹੇ ਆ, ਧੀਆਂ ਪੁੱਤਾਂ ਤੋਂ ਬਿਨਾਂ ਮਰ ਰਹੇ ਆ, ਤੁਹਾਡੀ ਔਕਾਤ ਆ। ਤੁਹਾਨੂੰ ਮਾਰਿਆ ਜਾ ਰਿਹਾ, ਤੁਸੀਂ ਸਮਝ ਨਹੀਂ ਰਹੇ। ਤੁਸੀਂ ਇਹਨਾਂ ਲੀਡਰਾਂ ਦੇ ਪਿੱਛੇ ਤੁਰੇ ਫਿਰਦੇ ਆ। ਕੋਈ ਗਾਣਾ ਸੀ ਪੰਜਾਬੀ, ਕਹਿੰਦੇ ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ। ਪਰ ਤੁਸੀਂ ਸਮਝੇ ਨਹੀਂ। ਤੁਹਾਡੇ ਦਾਦੇ ਪੜਦਾਦੇ ਉਜਾੜ ਤੇ, ਤੁਹਾਡੇ ਮਾਂ ਬਾਪ ਉਜਾੜ ਤੇ, ਹੁਣ ਤੁਹਾਨੂੰ ਉਜਾੜੀ ਜਾਂਦੇ ਆ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਉਜਾੜੀ ਜਾਂਦੇ ਆ। ਇਹ ਮੰਤਰੀ ਸਾਡੇ ਪੈਸਿਆਂ ਤੇ ਖਰਚੇ ਕਰ ਕਰਕੇ ਸਾਡੇ ਸਿਰ ਤੇ ਕਰਜ਼ਾ ਚੜਾਈ ਜਾਂਦੇ, ਮਹਿੰਗਾਈਆਂ ਦਿਨੋਂ ਦਿਨ ਵਧਾਈ ਜਾਂਦੇ ਆ। ਅਸੀਂ ਕਿੱਧਰ ਨੂੰ ਜਾਵਾਂਗੇ? ਤੁਹਾਨੂੰ ਆਪ ਸੋਚਣਾ ਚਾਹੀਦਾ। ਮੈਂ ਕੋਈ ਲੋਕਾਂ ਨੂੰ ਭੜਕਾ ਨਹੀਂ ਰਿਹਾ, ਬਸ ਇਹਨਾਂ ਨੂੰ ਵੋਟ ਪਾਉਣ ਲੱਗੇ ਕੋਈ ਫ੍ਰੀ ਦੀ ਸਹੂਲਤ ਨਾ ਮੰਗਿਆ ਕਰੋ, ਸਿਹਤ, ਸਿੱਖਿਆ, ਰੁਜ਼ਗਾਰ ਮੰਗ ਲਿਆ ਕਰੋ। ਤੇ ਜਿਹੜੇ ਬਾਹਰ ਬੈਠੇ ਆ, ਉਹ ਮੰਤਰੀਆਂ ਨੂੰ ਫੰਡ ਨਾ ਦਿਆ ਕਰੋ ਭਰਾਵੋ, ਕੋਈ ਗਰੀਬਾਂ ਦੀ ਮਦਦ ਕਰਿਆ ਕਰੋ, ਜਿਹੜੇ ਗਰੀਬ ਬਿਨਾਂ ਇਲਾਜ ਤੋਂ, ਬਿਨਾਂ ਸਿੱਖਿਆ ਤੋਂ, ਬਿਨਾਂ ਰੁਜ਼ਗਾਰ ਤੋਂ ਮਰ ਰਹੇ ਆ। ਬਾਕੀ ਸਾਡੀਆਂ ਕਿਹਨੇ ਸੁਣਨੀਆਂ, ਕਿਉਂਕਿ ਮੇਲੇ ਦੇ ਵਿੱਚ ਚੱਕੀ ਰਾਹਿਆਂ ਨੂੰ ਕੋਈ ਨਹੀਂ ਪੁੱਛਦਾ। ਤੇ ਇਹ ਇੱਕ ਬਹੁਤ ਵੱਡਾ ਮੇਲਾ, ਤਿੰਨ ਕਰੋੜ ਲੋਕਾਂ ਦਾ ਮੇਲਾ। ਇਸ ਮੇਲੇ ਦੇ ਵਿੱਚ ਜਿਨ੍ਹਾਂ ਦਾ ਸਿੱਕਾ ਚੱਲਦਾ ਉਹਨਾਂ ਨੂੰ ਪੁੱਛਦਾ, ਮੇਰੇ ਵਰਗਿਆਂ ਨੂੰ ਕੋਈ ਨਹੀਂ ਪੁੱਛਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਤਰੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਯਾਰ, ਲੋਕਾਂ ਦੀ ਜਿੰਨੀ ਜਾਨ ਤੁਹਾਡੀ ਕੀਮਤੀ, ਓਨੀ ਲੋਕਾਂ ਦੀ ਕੀਮਤੀ ਆ। ਲੋਕਾਂ ਵੱਲ ਧਿਆਨ ਮਾਰੋ, ਲੋਕਾਂ ਵੱਲ ਧਿਆਨ ਮਾਰੋ।